ਇਹ ਹੁਣ ਕੁੜੀਆਂ ਨੂੰ ਉਹਨਾਂ ਦੇ ਕਰੈਕਟਰ ਦੱਸੇਗਾ।
ਇੱਕ ਕੁੜੀ ਦਾ ਨਾ ਕਰੈਕਟਰ ਪਤਾ ਕਰਨਾ ਬਹੁਤ ਸੌਖਾ ਹੁੰਦਾ।
ਆਪਦੇ ਉੱਨੀ ਉੱਨੀ ਸਾਲ ਦੀਆਂ ਕੁੜੀਆਂ ਕਾਲੇ ਗੋਰੇ ਨਾਲ, ਚਾਈਨੀਜ਼ ਨਾਲ, ਕਿਹਦੇ ਕਿਹਦੇ ਤੁਰੀਆਂ ਫਿਰਦੀਆਂ। ਆਪਣੇ ਕੁੜੀਆਂ ਦਾ ਨਾ ਕੋਈ ਕਰੈਕਟਰ ਨਹੀਂ ਚੈੱਕ ਹੋ ਰਿਹਾ। ਕਿਉਂ? ਇੱਕ ਨਾ ਨਵਾਂ ਛਲਾਰੂ ਉੱਠਿਆ, ਜਸਪ੍ਰੀਤ ਸਿੰਘ। ਅੱਜ ਕੱਲ੍ਹ ਇਹਦੀਆਂ ਜਿੰਨੀਆਂ ਵੀਡੀਓ ਆ, ਉਹ ਔਰਤਾਂ ਦੇ ਅਗੇਂਸਟ ਆ। ਮਤਲਬ ਅਹ, ਇਹ ਇਹਦੀ ਮਾਂ ਨੇ ਤੇ ਇਹਦੇ ਪਿਓ ਨੇ ਘਰੇ ਮਸ਼ੀਨ ਲਾਈ ਹੋਈ ਹੈ ਇੱਕ, ਪਤਾ ਨਹੀਂ ਪਤੰਦਰ ਇੱਦਾਂ ਦੀ ਮਸ਼ੀਨ ਲੈ ਕੇ ਕਿੱਥੋਂ ਆਏ ਨੇ। ਉਹ ਕਰੈਕਟਰ ਸਰਟੀਫਿਕੇਟ ਬਣਾਉਂਦੇ ਆ, special for womens, special for girls. So character certificate ਉਹ ਜਾਰੀ ਕਰਦੇ ਆ। ਤਾਂ ਜਦੋਂ ਇਹਨੇ ਆਪਣੀ ਭੈਣ ਵਿਆਹੀ ਸੀ, ਤਾਂ ਇਹਦੇ ਫਾਦਰ ਨੇ ਪਹਿਲੇ ਆਪਣੀ ਧੀ ਦਾ ਕਰੈਕਟਰ ਚੈੱਕ ਕੀਤਾ ਸੀ। ਉਹਨੂੰ ਕਮਰੇ 'ਚ ਲੈ ਕੇ ਗਿਆ ਸੀ ਆਪਣੀ ਸਕੀ ਧੀ ਨੂੰ। ਫਿਰ ਉਹਦੇ ਫਾਦਰ ਨੇ ਕਰੈਕਟਰ ਚੈੱਕ ਕੀਤਾ ਆਪਣੀ ਸਕੀ ਧੀ ਦਾ, ਦੇਖਿਆ ਵੀ ਹਾਂ, ਕਰੈਕਟਰ ਸਹੀ ਹੈ। ਫਿਰ ਉਹ ਅਗਲੇ ਘਰ ਗਈ। ਪਰ ਜਦੋਂ ਇਹਦੀ ਭੈਣ ਅਗਲੇ ਘਰ ਗਈ, ਉਹ ਮੁੰਡੇ ਨੇ ਵੀ ਇਹਦੀ ਭੈਣ ਨੂੰ ਕਮਰੇ 'ਚ ਲੈ ਕੇ ਗਿਆ ਰਾਤ ਨੂੰ, ਤੇ ਉਹ ਕਹਿੰਦਾ ਵੀ ਤਾਂ ਕਰੈਕਟਰ ਤੇ ਸਹੀ ਨਹੀਂ, ਇਹਦਾ ਸਰਟੀਫਿਕੇਟ ਜਾਰੀ ਕਿਹਨੇ ਕੀਤਾ? ਕਹਿੰਦਾ ਜੀ ਮੇਰੇ ਪਿਓ ਨੇ ਚੈੱਕ ਕੀਤਾ ਸੀ। ਸੋ ਇਹ ਉਹ ਖਾਨਦਾਨ ਆ ਜਿਹੜੇ ਆਪਣੀ ਧੀਆਂ ਦੇ ਪਹਿਲੇ ਕਰੈਕਟਰ ਆਪ ਚੈੱਕ ਕਰਦੇ ਆ, then after ਫਿਰ ਇੱਕ ਮਸ਼ੀਨ 'ਚ ਸਰਟੀਫਿਕੇਟ ਪਾ ਕੇ ਉੱਥੋਂ ਕੱਢਦੇ ਕਿ ਆਹ ਬੰਦਾ, ਆਹ ਲੇਡੀ ਕਰੈਕਟਰ ਦੀ ਚੰਗੀ ਆ, ਆਹ ਲੇਡੀ ਮਾੜੀ ਆ। ਇਹ ਹੁਣ ਕੁੜੀਆਂ ਨੂੰ ਉਹਨਾਂ ਦੇ ਕਰੈਕਟਰ ਦੱਸੇਗਾ। ਬੜਾ ਸੌਖਾ ਹੁੰਦਾ ਕਿਸੇ ਲੇਡੀ ਨੂੰ ਕਹਿਣਾ ਕਿ ਇਹ ਲੇਡੀ ਦਾ ਕਰੈਕਟਰ ਠੀਕ ਨਹੀਂ, ਕਿ ਉਹ ਆਪ ਉਹ ਬੰਦੇ ਦਾ ਕਰੈਕਟਰ ਸਹੀ ਹੁੰਦਾ ਆ। ਸਾਡੇ ਇੱਥੇ ਵਿੰਡਸਰ ਵਿੱਚ ਵੀ ਇੱਕ ਦੋ ਰੈਸਟੋਰੈਂਟ ਵਾਲੇ ਹੈਗੇ ਆ, ਹਿੰਦੂ ਨੇ, ਹਿੰਦੂ, ਸਿੱਖ ਨਹੀਂ ਹੈ, ਹਿੰਦੂ ਨੇ। ਅਹ ਉਹ ਵੀ ਅਹ, ਰੱਬ ਨੇ ਉਹਨਾਂ ਦੇ ਘਰ ਵੀ ਧੀਆਂ ਦਿੱਤੀਆਂ ਹੋਈਆਂ। ਉਹ ਵੀ ਅੱਜ ਕੱਲ੍ਹ ਲੋਕਾਂ ਦੇ ਲੇਡੀਜ਼ ਤੇ ਵੂਮਨਸ ਦੇ ਕਰੈਕਟਰ ਦੀਆਂ ਗੱਲਾਂ ਕਰਦੇ ਆ, ਕਰੈਕਟਰ ਦੇ ਸਰਟੀਫਿਕੇਟ ਬਣਾ ਬਣਾ ਕੇ ਵੰਡਦੇ ਆ ਕਿ ਕਿਹੜੀ ਲੇਡੀ ਅੱਛੀ ਨਹੀਂ, ਕਿਹੜੀ ਲੇਡੀ ਅੱਛੀ ਹੈ, ਆਹ ਲੇਡੀ ਨੂੰ ਘਰ ਨਾ ਬੁਲਾ ਲਿਓ, ਅਹ ਇਹਦੀ ਤਾਂ ਫੈਮਿਲੀ ਨਹੀਂ ਕੋਈ। ਉਹਨਾਂ ਨੇ ਆਪਣੀਆਂ ਜਿਹੜੀਆਂ ਜਨਾਨੀਆਂ, ਉਹਨਾਂ ਦਾ ਕਰੈਕਟਰ ਉਹਨਾਂ ਨੇ ਚੈੱਕ ਹੀ ਨਹੀਂ ਕੀਤੇ ਕਿ ਵਿਆਹ ਤੋਂ ਪਹਿਲਾਂ ਉਹਦੇ ਬੁਆਏਫ੍ਰੈਂਡ ਕਿੰਨੇ ਸੀ। ਆਪਦੇ ਉੱਨੀ ਉੱਨੀ ਸਾਲ ਦੀਆਂ ਕੁੜੀਆਂ ਪਤਾ ਨਹੀਂ ਪਤੰਦਰ ਦਾ ਕਾਲੇ ਗੋਰੇ ਨਾਲ, ਚਾਈਨੀਜ਼ ਨਾਲ, ਕਿਹਦੇ ਕਿਹਦੇ ਤੁਰੀਆਂ ਫਿਰਦੀਆਂ। ਆਪਣੇ ਕੁੜੀਆਂ ਦਾ ਨਾ ਕੋਈ ਕਰੈਕਟਰ ਨਹੀਂ ਚੈੱਕ ਹੋ ਰਿਹਾ। ਕਿਉਂ? ਕਹਿੰਦੇ ਉਹ ਤਾਂ ਇੱਧਰ ਜੰਮੀਆਂ ਪਲੀਆਂ ਨਾ, ਇੱਧਰ ਦੇ ਬੱਚੇ ਤਾਂ ਆਏ ਹੁੰਦੇ ਆ। ਵਾਹ, ਤੁਹਾਡੀ ਵਾਰੀ ਆਈ ਤਾਂ ਤੁਸੀਂ ਬੜਾ ਈਜ਼ੀਲੀ ਕਹਿਤਾ। ਆਪਦੀਆਂ ਕੁੜੀਆਂ ਸ਼ਰਾਬਾਂ ਪੀਂਦੀਆਂ ਆ, ਡਾਊਨ ਟਾਊਨ ਦੇ ਪੱਬਾਂ 'ਚ ਜਾ ਜਾ ਕਿੰਨੇ ਪੰਜਾਬੀਆਂ ਤੇ ਹਿੰਦੂਆਂ ਦੀ ਕੁੜੀਆਂ ਦਿਖਾ ਦਿੰਦੀਆਂ ਜਿਹੜੀਆਂ ਉੱਥੇ ਗੰਦ ਪਾ ਰਹੀਆਂ। ਉਦੋਂ ਇਹਨਾਂ ਤੋਂ ਕਰੈਕਟਰ ਚੈੱਕ ਨਹੀਂ ਹੁੰਦੇ। ਸੋ ਮਰਦ ਨੂੰ ਰਾਈਟ ਕਿਹਨੇ ਦਿੱਤਾ ਹੈ ਇੱਕ ਔਰਤ ਦੇ ਕਰੈਕਟਰ ਤੇ ਉਂਗਲ ਚੱਕੇ ਤਾਂ ਉਹਦਾ ਕਰੈਕਟਰ ਚੈੱਕ ਕਰੇ? ਕਿ ਮਰਦ ਆਪ ਕਰੈਕਟਰ ਦਾ ਚੰਗਾ ਹੁੰਦਾ ਹੈ? ਕਿ ਮਰਦ ਨੇ ਆਪ ਕੋਈ ਚੰਦ ਜਾਂ ਗੁੱਲ ਨਹੀਂ ਚਾੜ੍ਹੇ ਹੁੰਦੇ? ਸੋ ਕਿਹਨੇ ਅਧਿਕਾਰ ਦਿੱਤਾ ਤੁਹਾਨੂੰ ਕਿਸੇ ਦਾ ਵੀ ਕਰੈਕਟਰ ਚੈੱਕ ਕਰਨ ਦਾ, ਚਾਹੇ ਮਰਦ ਹੈ ਚਾਹੇ ਔਰਤ ਹੈ? ਸੋ ਇਹ ਜਸਪ੍ਰੀਤ ਇੰਨਾ ਕੁ ਗੰਦ ਪਾ ਰਿਹਾ ਨਾ ਲੇਡੀਜ਼ ਨੂੰ ਲੈ ਕੇ, ਕਿਉਂਕਿ ਤੁਹਾਨੂੰ ਮੈਂ ਦੱਸਿਆ ਪਹਿਲੀ ਵੀਡੀਓ 'ਚ ਵੀ ਇਹਦੀ ਗਰਲਫ੍ਰੈਂਡ ਇਹਨੂੰ ਧੋਖਾ ਦੇ ਕੇ ਚਲੀ ਗਈ ਆ। ਧੋਖਾ ਨਹੀਂ ਪਾਵੇ, ਮੈਂ ਧੋਖਾ ਨਹੀਂ ਕਹਿ ਸਕਦੀ, ਉਹ ਸਹੀ ਗਈ ਆ। ਜਦੋਂ ਉਹਨੇ ਦੇਖਿਆ ਵੀ ਇਹ ਕਹਿੰਦਾ ਵੀ ਜਨਾਨੀ ਚਾਹੀਦੀ ਹੈ ਗੁਲਾਮ, ਪੂਰੀ ਗੁਲਾਮੀ ਕਰਦੀ ਹੋਵੇ, ਦੇਖੋ, ਜੇ ਆਪਾਂ ਗੱਲ ਕਰੀਏ ਨਾ ਸੌ ਸਾਲ ਪਿੱਛੇ, ਉਦੋਂ ਵੂਮਨਸ ਅਨਐਜੂਕੇਟਡ ਹੁੰਦੀਆਂ ਸੀ, ਕਿਉਂਕਿ ਸ਼ੁਰੂ ਤੋਂ ਮਰਦਾਂ ਦਾ ਰਾਜ ਰਿਹਾ, ਹਕੂਮਤ ਮਰਦਾਂ ਰਹੀ ਰਹੀ ਹੈ ਪੂਰੇ ਵਰਲਡ ਤੇ, ਪੂਰੇ ਸੰਸਾਰ ਤੇ। ਤੇ ਮਰਦ ਨੇ ਹਮੇਸ਼ਾ ਔਰਤ ਨੂੰ ਕਮਜ਼ੋਰ ਹੀ ਬਣਾਇਆ, ਉਹਨੂੰ ਕਮਜ਼ੋਰ ਸਮਝਿਆ ਤੇ ਉਹਨੂੰ ਕਿਹਾ ਤੂੰ ਘਰ ਦਾ ਚੂਲ੍ਹਾ ਚੌਂਕਾ ਕਰ ਬਸ। ਤੇ ਔਰਤ ਵੀ ਜਦੋਂ ਵਿਆਹੀ ਜਾਂਦੀ ਸੀ, ਪੜ੍ਹੀ ਲਿਖੀ ਹੁੰਦੀ ਨਹੀਂ ਸੀ ਵਿਚਾਰੀ। ਜੇ ਬੰਦਾ ਕੁੱਟਮਾਰ ਕਰਦਾ ਹੈ, ਆਪਣੇ ਮਾਂ ਪਿਓ ਦੀ ਗੁਲਾਮੀ ਕਰਾਂਦਾ ਹੈ, ਅ, ਉਹਦੇ ਭੈਣ ਭਰਾ ਨੂੰ ਤਾਂ ਉੱਚਾ ਨੀਵਾਂ ਬੋਲ ਜਾਂਦੇ ਬ- ਮੁੰਡੇ ਦੇ, ਤਾਂ ਕੁੜੀ ਨੂੰ ਮੂੰਹ ਬੰਦ ਕਰਕੇ ਕੱਟਣੀ ਪੈਂਦੀ ਸੀ, ਕਿਉਂਕਿ ਮਾਂ ਪਿਓ ਕਹਿ ਦਿੰਦੇ ਸੀ ਉਹਦੇ ਪੇਕੇ ਵਾਲੇ, ਭਾਈ ਹੁਣ ਇੱਥੇ ਨਾ ਵਾਪਸ ਆਈਂ, ਸਾਡੇ ਕੋਲ ਬਾਰ-ਬਾਰ ਤੇਰਾ ਵਿਆਹ ਨਹੀਂ। ਕੁਝ ਉਸ ਜ਼ਮਾਨੇ ਦੇ ਵਿੱਚ ਡਿਵੋਰਸ ਨੂੰ ਬਹੁਤ ਬਹੁਤ ਜ਼ਿਆਦਾ ਮਾੜਾ ਮੰਨਿਆ ਜਾਂਦਾ ਸੀ, ਪਰ ਅੱਜ ਤਾਂ ਡਿਵੋਰਸ ਕਾਮਨ ਹੈ। ਨਹੀਂ ਬਣੀ, it's okay ਯਾਰ, ਕਿਸੇ ਨੂੰ ਗਾਲਾਂ ਕੱਢਣ ਤੋਂ ਚੰਗਾ, ਕਿਸੇ ਦੀ ਧੀ ਨੂੰ ਜ਼ਹਿਰ ਦੇਣ ਤੋਂ ਚੰਗਾ, ਹਨਾ, ਕਿਸੇ ਦੇ ਪੁੱਤ ਨੂੰ ਮਾਰਨ ਤੋਂ ਚੰਗਾ, ਦਾ ਬੈਸਟ ਵੇ ਕਿ ਡਿਵੋਰਸ ਹੋ ਕੇ ਆਪਣਾ ਸੈਪਰੇਟ ਹੋ ਜਾਓ, ਤੁਸੀਂ ਵੀ ਆਪਣੀ ਜ਼ਿੰਦਗੀ ਜਿਓ, ਉਹ ਵੀ ਜੀਵੇ। ਸਭ ਤੋਂ ਸੌਖਾ ਹੈ। ਡਿਵੋਰਸ ਕੋਈ ਗੁਨਾਹ ਨਹੀਂ ਹੈ, ਡਿਵੋਰਸ ਕੋਈ ਪਾਪ ਨਹੀਂ ਹੈ। ਦੋ ਦਿਲਾਂ ਦੀ ਨਹੀਂ ਬਣੀ, ਦੋ ਪਰਿਵਾਰਾਂ ਦੀ ਆਪਸ 'ਚ ਨਹੀਂ ਬਣੀ, ਤਾਂ ਦਾ ਬੈਸਟ ਥਿੰਗ ਕਿ ਤੁਸੀਂ ਸੈਪਰੇਟ ਹੋ ਜਾਓ। ਹੁਣ ਇਹਦੀ ਜਿਹੜੀ ਮਾਂ ਹੈ, ਇਹਦੇ ਜਸਪ੍ਰੀਤ ਦੇ ਪਿਓ ਨੇ ਇਹਨੂੰ ਬਹੁਤ ਚੰਗੀ ਤਰ੍ਹਾਂ, ਇਸ ਸ਼ਖਸ ਨੂੰ ਮੈਂ ਜਾਣਦੀ ਹਾਂ, ਇਹਦਾ ਪਿਓ ਨੇ ਇਹਦੀ ਮਾਂ ਦੀ ਉਹ ਕੁੱਤੇ ਖਾਣੀ ਕੀਤੀ ਸਾਰੀ ਜ਼ਿੰਦਗੀ। ਉਹ ਮੈਂ ਕਹਿੰਦੀ ਜੁੱਤੀ ਹੇਠਾਂ ਇਹਦੀ ਬੁੜੀ ਨੂੰ ਰੱਖਿਆ ਕਿ ਇਹਨੇ ਬਚਪਨ 'ਚ, ਕਸੂਰ ਇਹਦਾ ਨਹੀਂ ਹੈ, ਇਹਨੇ ਬਚਪਨ 'ਚ ਆਪਣੀ ਫੈਮਿਲੀ 'ਚ ਹੁੰਦੇ ਦੇਖਿਆ। ਜਦੋਂ ਬੱਚਾ ਆਪਣੀਆਂ ਅੱਖਾਂ ਨਾਲ ਆਪਣੇ ਘਰ ਹੁੰਦੇ ਦੇਖਦਾ ਨਾ ਵੀ ਕਿੱਦਾਂ ਮੇਰਾ ਪਿਓ ਮੇਰੀ ਮਾਂ ਨੂੰ ਕੁੱਟਮਾਰ ਕਰਦਾ ਹੈ, ਕਿੱਦਾਂ ਮੇਰੀ ਦਾਦੀ ਨੂੰ ਗੁੱਤਨੀ ਤੋਂ ਫੜਦੀ ਹੈ, ਕਿੱਦਾਂ ਮੇਰੀਆਂ ਭੂਆ ਆ ਕੇ ਬੋਲਦੀਆਂ, ਉਹ ਬੱਚਾ ਫਿਰ ਉਹ ਚੀਜ਼ ਲਰਨ ਕਰਦਾ ਹੈ ਕਿ ਮੇਰੇ ਪਿਓ ਨੇ ਮੇਰੀ ਮਾਂ ਨੂੰ ਆਏਂ ਕੁੱਤੇ ਖਾਣੀ ਕਰਕੇ ਰੱਖਿਆ, ਗੁਲਾਮ ਬਣਾ ਕੇ, ਮੈਂ ਵੀ ਜਨਾਨੀ ਲਿਆਣੀ, ਏਦਾਂ ਹੀ ਰੱਖਣੀ ਹੈ। ਬਹੁਤ ਟਾਵਾਂ ਟਾਵਾਂ ਬੱਚਾ ਹੁੰਦਾ ਜੋ ਕਹਿੰਦਾ ਕਿ ਮੈਂ ਏਦਾਂ ਨਹੀਂ ਕਰਨਾ। ਆਲਮੋਸਟ ਜਿਹੜੀ ਬੱਚੇ ਦੀਆਂ, ਮੁੰਡੇ ਦੀਆਂ ਮਾਂ ਹੁੰਦੀ ਹੈ ਨਾ, ਉਹ ਹਮੇਸ਼ਾ ਆਪਣੇ ਪੁੱਤ ਨੂੰ ਇਹੀ ਸਿੱਖਿਆ ਦਿੰਦੀਆਂ, ਆਲਮੋਸਟ ਸਾਰੀਆਂ ਨਹੀਂ, ਕੁਛ ਕੁ ਦਿੰਦੀਆਂ ਕਿ ਬਗਾਨੀ ਧੀ ਵਿਆਹ ਕੇ ਲਿਆਣੀ ਚੰਗਾ ਪੁੱਤ, ਮੂਹਰੇ ਨਹੀਂ ਬੋਲਣ ਦੇਣੀ ਸਾਡੇ, ਕੁੱਟ ਕੇ ਰੱਖਣੀ ਆ, ਤਾੜ ਕੇ ਰੱਖਣੀ, ਇਹਨੂੰ ਆਜ਼ਾਦੀ ਨਹੀਂ ਦੇਣੀ, ਕੱਲੀ ਨੂੰ ਜੌਬ ਕਰਨ ਨਹੀਂ ਭੇਜਣਾ, ਇਹਨੂੰ ਪੈਂਟਾਂ ਨਹੀਂ ਪਾਉਣ ਦੇਣੀ। ਅੱਜ ਵੀ ਮਤਲਬ ਇਸ ਯੁੱਗ ਦੇ ਵਿੱਚ ਵੀ ਕੁਝ ਘਟੀਆ ਸੋਚ ਦੀ ਔਰਤਾਂ ਹੈਗੀਆਂ। ਪਰ ਜਦੋਂ ਇਦਾਂ ਦੀਆਂ ਔਰਤਾਂ ਕੈਨੇਡਾ ਵਿੱਚ ਆ ਜਾਂਦੀਆਂ ਤਾਂ ਆਪਣੀਆਂ ਨੂੰਹਾਂ ਨੂੰ ਕੰਟਰੋਲ ਨਹੀਂ ਕਰ ਪਾਉਂਦੀਆਂ, ਕੈਨੇਡਾ ਹੋਵੇ, ਅਮਰੀਕਾ ਹੋਵੇ, ਕੋਈ ਵੀ ਬਾਹਰਲਾ ਮੁਲਕ ਹੋਵੇ, ਕਿਉਂਕਿ ਇੱਥੇ ਰਾਈਟਸ ਇਕੁਅਲ ਆ। ਜਿੰਨੀ ਖੁੱਲ੍ਹ ਕੇ ਸਾਹ ਮਰਦ ਨੇ ਲੈਣਾ, ਉਨਾ ਹੀ ਖੁੱਲ੍ਹ ਕੇ ਸਾਹ ਵੂਮਨ ਨੇ, ਔਰਤ ਨੇ ਲੈਣਾ। ਇੱਥੇ ਫਿਰ ਬੁੜੀਆਂ ਅੰਦਰ ਹੀ ਅੰਦਰ ਕੁੜ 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 ਕਰਦੀਆਂ, ਫਿਰ ਪਾਰਕਾਂ 'ਚ ਜਾ ਕੇ ਬਹਿ ਕੇ ਆਪਣੇ ਨੂੰਹਾਂ ਦੀਆਂ ਚੁਗਲੀਆਂ, ਕਿਉਂਕਿ ਉਹਨਾਂ ਤੋਂ ਹੁੰਦਾ ਨਹੀਂ ਕੁਝ। ਉਹਨਾਂ ਦੀ ਜਿਹੜੀ ਇੱਕ ਸਰਦਾਰੀ ਸੀ ਵੀ ਅਸੀਂ ਗੁਲਾਮੀ ਕਰਾਣੀ ਆ। ਮੈਂ ਹਮੇਸ਼ਾ ਕਹਿੰਦੀ ਆ ਕਿ ਅੱਜ ਵੀ ਬਹੁਤ ਕੁੜੀ ਧੀ ਵਾਲੇ ਆਪਣੇ ਧੀਆਂ ਵਾਸਤੇ ਦਸ ਦਸ ਪੰਦਰਾਂ ਪੰਦਰਾਂ ਲੱਖ ਦੀਆਂ ਐਫਡੀਆਂ ਕਰਕੇ ਬੈਠੇ ਆ। ਕਿਉਂ ਕਿ ਪਿਓ ਨੂੰ ਹੁੰਦਾ ਮੈਂ ਰਵਾਂ ਨਾ ਰਵਾਂ, ਮੇਰੀ ਕੁੜੀ ਦਾ ਵਿਆਹ ਕਰ ਦਿਓ। ਦੇਖੋ, ਇਹ ਐਫਡੀਆਂ ਉਹਨਾਂ ਦੇ ਵਿਆਹ ਦੀਆਂ ਬੰਦ ਕਰੋ। ਆਪਣੀ ਧੀਆਂ ਦੇ ਵਿਆਹ ਕਰਨ ਵਾਸਤੇ ਪੈਸੇ ਜੋੜਨੇ ਬੰਦ ਕਰੋ। ਇਹ ਸੋਚਣਾ ਬੰਦ ਕਰੋ ਕਿ ਧੀ ਇੱਕ ਬੋਝ ਹੈ। ਇਹ ਸੋਚ ਨੂੰ ਬਦਲੋ। ਧੀ ਨੂੰ ਇੰਨੀ ਵਧੀਆ ਐਜੂਕੇਸ਼ਨ ਦਿਓ, ਉਹਨੂੰ ਪੜ੍ਹਾਓ ਲਿਖਾਓ, ਉਹਨੂੰ ਇੰਡੀਪੈਂਡੈਂਟ ਬਣਾਓ, ਉਹਨੂੰ ਦੱਸੋ ਕਿ ਪੁੱਤ ਜੋ ਕੰਮ ਮਰਦ ਕਰ ਸਕਦਾ ਤੂੰ ਵੀ ਕਰ ਸਕਦੀ ਆ। ਇਹ ਨਾ ਸੋਚੋ ਵੀ ਹਾਂ ਬਸ ਹੁਣ ਇਹ ਜੇ ਇਹਨੂੰ ਮੁੰਡਾ ਨਾ ਮਿਲਿਆ, ਇਹ ਤਾਂ ਸਾਰੀ ਉਮਰ ਸਾਡੇ ਕੋਲ ਬੈਠੀ ਰਹੂ। ਕਿਉਂ? ਉਹਨੂੰ ਇੰਡੀਪੈਂਡੈਂਟ ਬਣਾਓ। ਉਹ ਕਮਾ ਕੇ ਆਪਣਾ ਲੋਨ ਲੈ ਕੇ ਆਪਣਾ ਘਰ ਲੈ ਸਕਦੀ ਹੈ, ਉਹ ਇੰਡੀਪੈਂਡੈਂਟ ਆਪਣੀ ਲਾਈਫ ਜੀ ਸਕਦੀ ਆ। ਤੁਸੀਂ ਧੀਆਂ ਨੂੰ ਇਹ ਕਿਉਂ ਸਿਖਾ ਦਿੰਦੇ ਹੋ ਕਿ ਸਹੁਰੇ ਘਰ ਜਾ ਕੇ ਪੁੱਤ ਇੱਜ਼ਤ ਮਾਣ ਕਰਿਓ ਸਾਰਿਆਂ ਦਾ, ਸੱਸ ਸਹੁਰੇ ਦੀ ਸੇਵਾ ਕਰਨੀ ਆ, ਉਹਨਾਂ ਦੇ ਘਰਦਿਆਂ ਨੂੰ ਕਿਸੇ ਮੂਹਰੇ ਨਹੀਂ ਬੋਲਣਾ? ਉਹਨਾਂ ਨੂੰ ਇਹ ਵੀ ਸਿਖਾਓ ਕਿ ਬੇਟਾ ਅਗਰ ਤੁਹਾਡੀ ਕੋਈ ਡਿਸਰਿਸਪੈਕਟ ਕਰੇ, ਚਾਹੇ ਸੱਸ ਸਹੁਰਾ ਨੇ, ਚਾਹੇ ਦਿਓਰ ਹੈਗਾ, ਚਾਹੇ ਜੇਠ ਆ, ਚਾਹੇ ਨਨਾਣ ਆ, ਕੋਈ ਤੁਹਾਨੂੰ ਇੱਜ਼ਤ ਨਾ ਦੇਵੇ, ਤੈਨੂੰ ਗੁਲਾਮ ਵਾਂਗੂ ਪੁੱਤ ਘਰ 'ਚ ਟਰੀਟ ਕੀਤਾ ਜਾਵੇ, ਤੈਨੂੰ ਗੱਲ ਗੱਲ ਤੇ ਜਲੀਲ ਕੀਤਾ ਜਾਵੇ, ਤੈਨੂੰ ਗੱਲ ਗੱਲ ਤੇ ਨੀਚਾ ਦਿਖਾਇਆ ਜਾਵੇ, ਤਾਂ ਪੁੱਤ ਝੁਕੀ ਨਾ, ਛਿੱਤਰ ਲਾ ਲਈਂ। ਉਸ ਘਰ ਨੂੰ ਉੱਥੇ ਹੀ ਅਲਵਿਦਾ ਕਹਿ ਕੇ ਛੱਡ ਦੀਂ, ਉਸ ਰਿਸ਼ਤੇ ਨੂੰ ਉੱਥੇ ਹੀ ਤੋੜ ਦੀਂ। ਤੁਸੀਂ ਇਹ ਕਿਉਂ ਨਹੀਂ ਸਿਖਾਉਂਦੇ ਆਪਣੀ ਧੀਆਂ ਨੂੰ? ਤੁਸੀਂ ਇਹ ਕਹਿ ਦਿੰਦੇ ਹੋ, ਪੁੱਤ ਬਸ ਵਿਆਹ ਕਰਤਾ, ਹੁਣ ਸਾਡੀ ਧੀ ਦਾ ਡਿਵੋਰਸ ਨਾ ਹੋਵੇ, ਹਾਏ ਬਸ ਘਰ ਵਸ ਜੇ, ਸਮਾਜ ਵਿੱਚ ਰਿਸ਼ਤੇਦਾਰਾਂ ਸਾਡੀ ਬਦਨਾਮੀ। ਕਿਹੜੇ ਰਿਸ਼ਤੇਦਾਰ ਯਾਰ? ਕਿਹੜੇ ਰਿਸ਼ਤੇਦਾਰਾਂ ਦੇ ਚੱਕਰ 'ਚ ਤੁਸੀਂ ਪਏ ਹੋਏ ਹੋ? ਕਿਹੜਾ ਸਮਾਜ? ਤੁਹਾਨੂੰ ਮੈਨੂੰ ਮਿਲ ਕੇ ਸਭ ਨੂੰ ਸਮਾਜ ਬਣਦਾ ਹੈ। Who's care? ਤੁਹਾਡੇ ਦਹੇਜ ਦਾ, ਕੁੜੀ ਦਾ ਸਮਾਨ ਸਮਾਜ ਦੇਣ ਆਉਂਦੇ ਆ, ਜਾਂ ਤੁਹਾਡੇ ਸਿਰ ਤੇ ਕੋਈ ਕਰਜ਼ਾ ਲੋਨ ਆ ਧੀ ਦੇ ਵਿਆਹ ਤੇ ਚੱਕਿਆ, ਸਮਾਜ ਤੁਹਾਨੂੰ ਕਿਸ਼ਤਾਂ ਦੇਣ ਆਉਂਦਾ? ਸੋ ਇਹ ਸੋਚ ਨੂੰ ਸਾਨੂੰ ਬਦਲਣਾ ਪੈਣਾ। ਇਸ ਚੀਜ਼ ਨੂੰ ਆਪਣੀ ਬੇਟੀਆਂ ਨੂੰ ਇਹ ਸਿਖਾਓ ਕਿ ਅਗਰ ਤੁਹਾਡਾ ਪਤੀ ਤੁਹਾਡੇ ਨਾਲ ਸਟੈਂਡ ਨਹੀਂ ਲੈਂਦਾ, ਅਗਰ ਤੁਹਾਡਾ ਹਸਬੈਂਡ ਤੁਹਾਡੀ ਰਿਸਪੈਕਟ ਨਹੀਂ ਕਰਦਾ, ਆਪਣੀ ਮਾਂ ਦੀ ਸੁਣਦਾ, ਆਪਣੇ ਪਿਓ ਦੀ ਸੁਣਦਾ, ਆਪਣੇ ਭਾਈ ਭੈਣਾਂ ਦੀ ਸੁਣਦਾ, ਤੁਹਾਡੀ ਗੱਲ ਗੱਲ ਤੇ ਨੀਚਾ ਦਿਖਾਉਂਦਾ ਹੈ, ਤੁਹਾਨੂੰ ਗੱਲ ਗੱਲ ਤੇ ਡਿਸਰਿਸਪੈਕਟ ਕਰਦਾ ਹੈ, ਖਤਮ ਕਰੋ ਇਸ ਰਿਸ਼ਤੇ ਨੂੰ, ਤੋੜੋ, ਕੁੜੀ ਉੱਥੋਂ ਨਿਕਲੇ। ਪਰ ਕੁੜੀ ਦੇ ਸਹੁਰਿਆਂ ਦੇ ਵਿੱਚ ਕੁਝ ਵੀ ਹੁੰਦਾ ਐਸਾ, ਕੁੜੀ ਨੂੰ ਹਰ ਇੱਕ ਗੱਲ ਆਪਣੇ ਮਾਂ ਨਾਲ ਸ਼ੇਅਰ ਕਰਨੀ ਚਾਹੀਦੀ ਕਿ ਮੈਨੂੰ ਅੱਜ ਮਾਰਿਆ ਕੁੱਟਿਆ ਗਿਆ, ਮੈਨੂੰ ਅੱਜ ਆਹ ਤਾਨੇ ਮਾਰੇ। ਕੁੜੀ ਦੇ ਮਾਪਿਆਂ ਨੂੰ ਸਭ ਕੁਝ ਪਤਾ ਹੋਣਾ ਚਾਹੀਦਾ। ਸੈਕੰਡ ਥਿੰਗ, ਜਦੋਂ ਤੁਸੀਂ ਆਪਣੀ ਕੁੜੀ ਵਿਆਹ ਕੇ ਤੋਰਦੇ ਹੋ ਨਾ, ਆਪਣੀ ਬੇਟੀ ਨਾਲ ਡੇਲੀ ਮਾਂ ਦੀ ਭਾਵੇਂ ਪੰਦਰਾਂ ਮਿੰਟ ਗੱਲ ਤੁਹਾਡੀ ਧੀ ਪੁੱਤ ਨਾਲ ਜ਼ਰੂਰ ਕਰਿਓ। ਦਿਨ 'ਚ ਦੋ ਵਾਰ ਆਪਣੀ ਬੇਟੀ ਨੂੰ ਫੋਨ ਲਾ ਕੇ ਚੈੱਕ ਕਰੋ, ਉਹ ਜਿਉਂਦੀ ਹੈ ਕਿ ਨਹੀਂ। ਔਰ ਅਗਰ ਉਹਦਾ ਫੋਨ ਉਹਦੇ ਸਹੁਰੇ ਚੱਕ ਰਿਹਾ ਹੈ, ਹਸਬੰਡ ਚੱਕ ਰਿਹਾ, ਉਹਦੇ ਨਾਲ ਗੱਲ ਨਹੀਂ ਕਰਾਈ ਜਾ ਰਹੀ, ਆਪਣੀ ਬੇਟੀ ਨਾਲ ਗੱਲ ਕਰੋ, ਚਾਹੇ ਤੁਹਾਨੂੰ ਉਹਦੇ ਸਹੁਰੇ ਕਿਉਂ ਨਾ ਪਹੁੰਚਣਾ ਪਵੇ, ਕਿਉਂਕਿ ਵਕਤ ਹਾਲਾਤ ਇਦਾਂ ਦੇ ਹੋ ਗਏ। ਨੇਹਾ ਵਾਲਾ ਕੇਸ ਤੁਸੀਂ ਦੇਖ ਲਓ। ਉਹ ਕੁੜੀ ਨੂੰ ਇਹ ਲੱਗਿਆ ਕਿ ਸ਼ਾਇਦ ਮੇਰੀ ਸ਼ਰਾਫਤ ਮੇਰਾ ਘਰ ਵਸਾ ਦੂ, ਮੈਂ ਆਪਣੇ ਮਾਪਿਆਂ ਨੂੰ ਕੁਝ ਦੱਸਣਾ ਨਹੀਂ ਜਾਂ ਦੱਸਿਆ ਹੋਣਾ ਕੁਝ ਵੀ, ਨਵਾਂ ਨਵਾਂ ਵਿਆਹ ਜੀ ਪਿਆਰ ਲੱਗ ਜਾਣਗੇ। ਇਹ ਕੁੜੀਆਂ ਦੇ ਮਨ 'ਚ ਜਿਹੜੀਆਂ ਪਤੀ ਹਮਾਰਾ ਪਰਮੇਸ਼ਵਰ ਹੈ, ਇਹ ਕੁੜੀਆਂ ਦੇ ਮਨ 'ਚ ਨਾ ਜਿਹੜਾ ਦੋ ਸੌ ਸਾਲ ਪੁਰਾਣਾ ਢੋਂਗ ਪਾਇਆ, ਕੱਢ ਦੋ ਕੁੜੀਓ ਆਪਣੇ ਮਨ ਵਿੱਚੋਂ। ਕੋਈ ਪਤੀ ਪਰਮੇਸ਼ਵਰ ਨਹੀਂ ਹੈ। ਜਦੋਂ ਪਤੀ ਤੁਹਾਨੂੰ ਜਲੀਲ ਕਰਦਾ, ਮਾਰਦਾ, ਕੁੱਟਦਾ ਆਪਣੇ ਮਾਪੇ ਮਗਰ ਲੱਗ ਕੇ, ਉਹ ਪਰਮੇਸ਼ਵਰ ਹੈ? ਉਹ ਤਾਂ ਰਾਖਸ਼ ਹੈ। ਜੇ ਬੰਦੇ ਨੂੰ ਉਹਦੇ ਦੂਰ ਕਰ ਦੋ ਜੋ ਤੁਹਾਡੀ ਰਿਸਪੈਕਟ ਨਹੀਂ ਕਰਦਾ, ਨਾ ਆਪਣੇ ਪਰਿਵਾਰ ਸਾਹਮਣੇ, ਨਾ ਸਮਾਜ ਸਾਹਮਣੇ। ਸੋ ਆਪਣੀ ਬੇਟੀਆਂ ਨੂੰ ਪੜ੍ਹਾਓ ਲਿਖਾਓ, ਉੱਥੇ ਦੱਬ ਕੇ ਪੈਸਾ ਲਾਓ, ਕੋਈ ਦਹੇਜ ਵਾਸਤੇ ਨਾ ਜੋੜੋ, ਕੋਈ ਪੈਲਸ 'ਚ ਵਿਆਹ ਨਹੀਂ ਕਰਨਾ। ਤੁਹਾਡੀ ਬੇਟੀ ਇੰਡੀਪੈਂਡੈਂਟ ਹੋਏਗੀ, ਰਿਸ਼ਤੇ ਖੁਦ ਪਿੱਛੇ ਭੱਜ ਕੇ ਆਉਣਗੇ। ਇਹ ਮੇਰੀ ਗੱਲ ਯਾਦ ਰੱਖਿਓ। ਸੋ ਆਹ ਜਿਹੜਾ ਜਸਪ੍ਰੀਤ ਹੈ, ਇਹਦੇ ਕੁੱਤੇ ਖਾਣੀ ਤਾਂ ਹੁਣ ਮੈਂ ਡੇਲੀ ਕਰਨੀ ਆ ਤੇ ਐਵਰੀਡੇ ਦੀ ਸਰਵਿਸ ਹੋਊਗੀ, ਕਿਉਂਕਿ ਖੱਚ ਹੈ, ਇਹਦਾ ਪੂਰਾ ਖਾਨਦਾਨ ਖੱਚ ਹੈ।